ਸਰ ਜੀ ਸੰਗਰੂਰ ਵੀ ਦੀ ਰਚਨਾ ਕੀ ਹੋਇਆ ਜੇ ਬਦਲ ਦੁਖਾ ਦੇ ਸੰਗਰੂਰ ਵੀ ਇਹ ਨਵੀਂ ਕਦੇ ਹੈ ਵਰਦਾਨ ਅੱਜ ਤੇਨੂੰ ਗਮਣੇ ਖਾਂਦੇ ਸੰਗਰੂਰ ਵੀ ਕਰ ਹਿੰਮਤ ਕੱਲ ਤੂੰ ਮਾਰ ਮੁਕਾਣਾ ਕੀ ਹੋ ਜਾਏ ਬਦਲ ਦੁਖਾਂ ਦੇ ਸੰਗ ਰੂਰ ਦੀ ਐ ਨਾ ਵੀ ਕਦੇ ਹੈ ਬੜੇ ਤਾਣਾ ਇਹ ਨਾ ਵੀ ਕਦੇ ਹੈ